ਫਗਵਾੜਾ ਤੋਂ ਹੁਸ਼ਿਆਰਪੁਰ ਵਿਖੇ 1550 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਜਾ ਰਹੀ ਫੋਰ ਲਾਈਨ ਦਾ ਨੀਂਹ ਪੱਥਰ ਰੱਖਣ ਲਈ ਕੇਂਦਰੀ ਮੰਤਰੀ ਨਿਤਿਨ ਗਡਕਰੀ ਅੱਜ ਹੁਸ਼ਿਆਰਪੁਰ ਦੌਰੇ ਤੇ ਨੇ, ਜਿਨ੍ਹਾਂ ਦਾ ਭਰਵਾਂ ਸਵਾਗਤ ਕਰਨ ਲਈ ਫਗਵਾੜਾ ਤੋਂ ਉੱਘੀ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਕੈਂਥ ਦੀ ਅਗਵਾਈ ਵਿੱਚ 50 ਬੱਸਾਂ ਦੇ ਕਾਫਲੇ ਨੂੰ ਹੁਸ਼ਿਆਰਪੁਰ ਵਿਖੇ ਰਵਾਨਾ ਕੀਤਾ ਗਿਆ। ਸਾਬਕਾ ਮੇਅਰ ਅਰੁਣ ਖੋਸਲਾ ਨੇ ਗੱਲ ਕਰਦਿਆਂ ਜਿੱਥੇ ਭਾਜਪਾ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਹੀ ਦੱਸਿਆ ਕਿ ਇਸ ਫੋਰ ਲਾਈਨ ਸੜਕ ਨਾਲ ਮਾਤਾ ਚਿੰਤਪੁਰਨੀ ਦਰਬਾਰ ਤੇ ਜਾਣ ਵਾਲੇ ਸ਼ਰਧਾਲੂਆਂ ਨੂੰ ਬੇਹੱਦ ਰਾਹਤ ਮਿਲੇਗੀ।
ਅੱਜ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਸਦਕਾ ਅੱਜ ਇੱਥੋਂ 50 ਬੱਸਾਂ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਾ ਰਹੀਆਂ ਹੁਸ਼ਿਆਰਪੁਰ ਨੂੰ। ਕਾਰਜਕਰਤਾ ਬੜੇ ਉਤਸ਼ਾਹ ਦੇ ਨਾਲ ਆ। ਅੱਜ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਭਰ ਦੇ ਵਿੱਚ ਜਿਹੜੀ ਲਹਿਰ ਚੱਲ ਰਹੀ ਆ, ਨਿਤਿਨ ਗਡਕਰੀ ਜੀ ਸਾਡੇ ਜੋ ਕੇਂਦਰ ਦੇ ਮੰਤਰੀ ਹਨ ਕੈਬਨਿਟ ਦੇ, ਜਿਹੜੇ ਸੜਕਾਂ ਅੱਜ ਪੂਰੇ ਦੇਸ਼ ਭਰ ਦੇ ਵਿੱਚ ਬਹੁਤ ਵਧੀਆ ਬਣ ਰਹੀਆਂ। ਅੱਜ ਜਿਹੜੀ ਸੜਕ ਦਾ ਉਦਘਾਟਨ ਕਰਨ ਜਾ ਰਹੇ ਆ ਫੋਰ ਲਾਈਨ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਫਗਵਾੜਾ, ਜਿਹੜੀ 1500 ਕਰੋੜ ਦੀ ਜਿਹੜੀ ਆ ਸੜਕ ਦਾ ਉਦਘਾਟਨ ਸਾਡੇ ਕੇਂਦਰ ਦੇ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ ਉਹਨਾਂ ਦੇ ਨਾਲ ਕਰਨ ਜਾ ਰਹੇ ਆ। ਮੈਂ ਆਪਣੇ ਵੱਲੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਜੀ ਨੂੰ ਵਧਾਈਆਂ ਦਿੰਦਾ, ਜਿਨ੍ਹਾਂ ਨੇ 1500 ਕਰੋੜ ਰੁਪਈਆ ਜਿਹੜੀ ਹੁਸ਼ਿਆਰਪੁਰ ਜਿਹੜੇ ਚਿੰਤਪੁਰਨੀ ਲੋਕ ਜਾਂਦੇ ਆ ਲੁਧਿਆਣਿਓਂ, ਕਿੱਥੋਂ ਕਿੱਥੋਂ ਜਿਹੜੀ ਸੰਗਤ ਆਉਂਦੀ ਆ ਬੜੀ, ਇਹ ਜਿਹੜੀ ਸੜਕ ਬਹੁਤ ਚਿਰ ਤੋਂ ਦੀ ਛੋਟੀ ਸੀ। ਇਸ ਸੜਕ ਦੇ ਨਾਲ ਆਵਾਜਾਈ ਦੇ ਨਾਲ ਜਿਹੜੇ ਲੋਕ ਧਾਰਮਿਕ ਸਥਾਨਾਂ ਤੇ ਜਾਂਦੇ ਆ, ਉਹਦਾ ਬਹੁਤ ਵਾਧਾ ਹੋਊਗਾ। ਮੈਂ ਆਪਣੇ ਵੱਲੋਂ ਆਉਣ ਵਾਲਾ ਸਮਾਂ 2024 ਦੇ ਵਿੱਚ ਫੇਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਫੇਰ ਇੱਕ ਵਾਰ ਬਣਨਗੇ ਔਰ ਸਾਡੇ ਸੋਮ ਪ੍ਰਕਾਸ਼ ਜੀ ਕੈਂਥ ਦੁਬਾਰਾ ਐਮਪੀ ਬਣ ਕੇ ਲੋਕ ਸਭਾ ਜਾ ਕੇ ਕੈਬਨਿਟ ਮੰਤਰੀ ਐਮਪੀ ਬਣ ਕੇ ਇਸ ਹਲਕੇ ਦਾ ਕੰਮ ਕਰਨਗੇ। ਮੈਂ ਅੱਜ ਦੇ ਦਿਨ ਤੇ ਆਪਣੇ ਕਾਰਜਕਰਤਾ ਹੁੰਮ ਹੁਮਾ ਕੇ ਆਪਣੀਆਂ ਭੈਣਾਂ ਬੜੇ ਉਤਸ਼ਾਹ ਦੇ ਨਾਲ 50 ਬੱਸਾਂ ਮੈਡਮ ਅਨੀਤਾ ਸੋਮ ਪ੍ਰਕਾਸ਼ ਦੀ ਰਵਾਨਗੀ ਕਰ ਰਹੀ ਹੈ। ਧੰਨਵਾਦ।
ਇਸ ਮੌਕੇ ਭਾਜਪਾ ਆਗੂ ਅਵਤਾਰ ਸਿੰਘ ਮੰਡ ਅਤੇ ਹਰਪ੍ਰੀਤ ਸਿੰਘ ਸੋਨੂ ਨੇ ਗੱਲ ਕਰਦਿਆਂ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਕੀਤੇ ਇਸ ਨੇਕ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ 1550 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੀ ਇਹ ਫੋਰ ਲਾਈਨ ਸੜਕ ਸਰਕਾਰ ਦਾ ਇੱਕ ਬੇਹੱਦ ਨੇਕ ਉਪਰਾਲਾ ਹੈ।
ਅੱਜ ਹੁਸ਼ਿਆਰਪੁਰ ਦੇ ਅੰਦਰ 1550 ਕਰੋੜ ਦੇ ਕਰੀਬ ਜਿਹੜਾ ਫਗਵਾੜਾ ਤੋਂ ਹੁਸ਼ਿਆਰਪੁਰ ਫੋਰ ਲੇਨ ਬਣਨ ਜਾ ਰਿਹਾ ਆ, ਉਹਦਾ ਅੱਜ ਨੀਂਹ ਪੱਥਰ ਮਾਨਯੋਗ ਨਿਤਿਨ ਗਡਕਰੀ ਜੀ ਰੱਖਣ ਜਾ ਰਹੇ ਆ। ਪੂਰੇ ਪੰਜਾਬ ਦੇ ਅੰਦਰ 4000 ਕਰੋੜ ਦੇ ਜੇ ਪ੍ਰੋਜੈਕਟ ਜਿਹੜੇ ਆ ਇਸ ਸੰਬੰਧੀ ਚਾਲੂ ਹੋਣੇ ਆ, ਜਿਹਦੇ ਵਿੱਚ ਸਾਨੂੰ ਮਾਣ ਵਾਲੀ ਗੱਲ ਆ ਤੇ ਇਕੱਲੇ ਹੁਸ਼ਿਆਰਪੁਰ ਹਲਕੇ ਵਾਸਤੇ 1550 ਕਰੋੜ ਸਾਨੂੰ ਮਿਲਿਆ ਆ। ਔਰ ਇਹਦੇ ਨਾਲ ਜਿਹੜੇ ਆਪਣੇ ਧਾਰਮਿਕ ਸਥਾਨ ਆ ਮਾਤਾ ਚਿੰਤਪੁਰਨੀ, ਉਹਨਾਂ ਨੂੰ ਜਾਣ ਵਾਸਤੇ ਯਾਤਰੂਆਂ ਨੂੰ ਬਹੁਤ ਇਹਦੇ 'ਚ ਸਹੂਲਤ ਹੋਊਗੀ। ਜਿਨ੍ਹਾਂ ਲੋਕਾਂ ਨੇ ਲੁਧਿਆਣਾ ਤੋਂ ਹੁਸ਼ਿਆਰਪੁਰ ਜਾਣਾ, ਉਹਨਾਂ ਲਈ ਬਹੁਤ ਸਹੂਲਤ ਹੋਊਗੀ। ਔਰ ਜਿਹੜੇ ਲੋਕ ਬਾਈਪਾਸ ਤੋਂ ਘੁੰਮ ਕੇ ਜਾਣਾ ਚਾਹੂਗੇ ਲੁਧਿਆਣੇ ਵਾਸਤੇ ਜਾਂ ਜਲੰਧਰ ਵਾਸਤੇ, ਉਹਨਾਂ ਨੂੰ ਵੀ ਬਹੁਤ ਵੱਡੀ ਸਹੂਲਤ ਹੋਊਗੀ। ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਇੱਥੋਂ ਦੇ ਜਿਹੜੇ ਮੰਤਰੀ ਆ ਮਾਨਯੋਗ ਸ਼੍ਰੀ ਸੋਮ ਪ੍ਰਕਾਸ਼ ਜੀ, ਉਹਨਾਂ ਨੇ ਬਹੁਤ ਵੱਡਾ ਇਹ ਉਪਰਾਲਾ ਕੀਤਾ ਔਰ ਅਸੀਂ ਅੱਜ ਬੜੇ ਧੰਨਵਾਦੀ ਵੀ ਹਾਂ ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਇਹਦੇ ਸੰਬੰਧੀ ਵਧਾਈ ਵੀ ਦਿੰਦੇ ਹਾਂ ਵੀ ਇੰਨਾ ਵੱਡਾ ਜਿਹੜਾ ਵੱਡਾ ਕੰਮ ਆ ਉਹ ਕੇਂਦਰ ਦੀ ਮੋਦੀ ਸਰਕਾਰ ਨੇ ਕੀਤਾ ਆ ਔਰ ਸਾਨੂੰ ਇਹ 'ਚ ਬਹੁਤ ਵੱਡੀ ਸਹੂਲਤ ਮਿਲੀ ਹੈ।
ਅੱਜ ਬਹੁਤ ਹੀ ਵਡਭਾਗਾ ਦਿਨ ਹੈ, ਕਿਉਂਕਿ ਸਾਡੇ ਅੱਜ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜੋ ਸਮੁੱਚੀ ਟੀਮ ਹੈ, ਉਹਨਾਂ ਦੇ ਵਿੱਚੋਂ ਸਾਡੇ ਅਤੀ ਸਤਿਕਾਰਯੋਗ ਨਿਤਿਨ ਗਡਕਰੀ ਜੀ ਔਰ ਅਤੀ ਸਤਿਕਾਰਯੋਗ ਸ੍ਰੀ ਸੋਮ ਪ੍ਰਕਾਸ਼ ਜੀ, ਜੋ ਕਿ ਫਗਵਾੜੇ ਤੋਂ ਨੇ ਸਾਡੇ ਕੇਂਦਰੀ ਮੰਤਰੀ, ਉਹਨਾਂ ਦੇ ਧਰਮ ਪਤਨੀ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਅੱਜ ਫਗਵਾੜੇ ਤੋਂ ਤਕਰੀਬਨ 50 ਬੱਸਾਂ ਦਾ ਜਥਾ ਹੁਸ਼ਿਆਰਪੁਰ ਲੈ ਕੇ ਜਾ ਰਹੇ ਨੇ ਦੁਸਹਿਰਾ ਗਰਾਊਂਡ ਵਿਖੇ, ਕਿਉਂਕਿ ਬੜੇ ਵੱਡੇ ਤੌਰ ਤੇ ਉੱਤੇ ਸਾਰੇ ਪੰਜਾਬ ਵਾਸੀਆਂ ਨੂੰ ਉਡੀਕ ਸੀ ਹੁਸ਼ਿਆਰਪੁਰ ਤੋਂ ਫਗਵਾੜਾ ਜਿਹੜਾ ਮਾਰਗ ਆ 4 ਲੇਨ ਹੋਵੇ, ਜਿਸ ਦਾ ਅੱਜ ਦਿਨ ਆਇਆ ਹੈ। ਔਰ ਬੜਾ ਬਹੁਤ ਹੀ ਅੱਜ ਖੁਸ਼ੀ ਵਾਲਾ ਮਾਹੌਲ ਹੈ ਇੱਥੇ, ਵਿਆਹ ਵਰਗਾ ਮਾਹੌਲ ਹੈ, ਕਿਉਂਕਿ ਸਾਰੇ ਇੱਕ ਹਜ਼ਾਰਾਂ ਦੇ ਠਾਠਾਂ ਦੇ ਵਿੱਚ ਮਾਰਦਾ ਇਕੱਠ ਅੱਜ ਮੈਡਮ ਦੀ ਅਨੀਤਾ ਸੋਮ ਪ੍ਰਕਾਸ਼ ਜੀ ਦੇ ਨੇਤਰਤਵ ਵਿੱਚ ਇੱਥੇ ਹੁਸ਼ਿਆਰਪੁਰ ਜਾ ਰਿਹਾ। ਔਰ ਆਉਣ ਵਾਲੇ ਸਮੇਂ ਵਿੱਚ ਵੀ ਹਜ਼ਾਰਾਂ ਕਰੋੜਾਂ ਦੇ ਪ੍ਰੋਜੈਕਟ ਜੋ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲਈ ਲੈ ਕੇ ਆ ਰਹੀ ਹੈ, ਉਹਦੀ ਵੀ ਸਾਨੂੰ ਬੜੀ ਉਡੀਕ ਹੈ। ਸੋ ਆਓ ਹੁੰਮ ਹੁਮਾ ਕੇ ਉੱਥੇ ਪੁੱਜੀਏ, ਇਸ 4 ਲੇਨ ਦਾ ਸਵਾਗਤ ਕਰੀਏ, ਤਾਂ ਕਿ ਜੋ ਸਾਡੀਆਂ ਦੇਸ਼ ਦੀਆਂ ਸੰਗਤਾਂ ਸ਼੍ਰੀ ਮਾਤਾ ਚਿੰਤਪੁਰਨੀ ਦੇ ਮੰਦਿਰ ਵੀ ਜਾਂਦੀਆਂ ਨੇ, ਉਹਨਾਂ ਦੇ ਲਈ ਰਾਹ ਵੀ ਬਹੁਤ ਹੀ ਸੁਖਾਲਾ ਹੋਵੇ। ਜਿੱਥੇ ਮੈਂ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ ਇਹਨਾਂ ਸੰਗਤਾਂ ਨੂੰ ਉੱਥੇ ਪਹੁੰਚਾਉਣ ਦੇ ਵਿੱਚ ਧੰਨਵਾਦ ਕਰਦਾ, ਸਮੁੱਚੀ ਭਾਰਤੀ ਜਨਤਾ ਪਾਰਟੀ ਦਾ ਧੰਨਵਾਦ ਕਰਦਾ।